ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਅੱਜ ਦੀ ਸਾਡੀ ਰੈਸਿਪੀ ਹੈ ਵੀ ਅਸੀਂ ਟੋਸਟੀ ਬ੍ਰੈਡ ਲੱਗੇ ਬਣਾਉਣ।
ਪਨੀਰ ਸੈਂਡਵਿਚ ਲੱਗੇ ਬਣਾਉਣ ਗਾਇਸ।
ਪਨੀਰ ਸੈਂਡਵਿਚ ਬਣਾਉਣ ਲੱਗੇ ਗਾਇਸ, ਦੇਖ ਲਓ, ਵੇਖ ਸਕਦੇ ਤੁਸੀਂ।
ਤੇ ਸਮਾਨ ਲੈ ਲਿਆ ਜੇ। ਸ਼ਿਮਲਾ ਮਿਰਚ ਕਿੰਨੀ ਲਈ?
ਇੱਕ ਪੂਰੀ, ਇੱਕ ਪਿਆਜ਼, ਇੱਕ ਟਮਾਟਰ।
ਇੱਕ ਪੂਰੀ ਸ਼ਿਮਲਾ ਮਿਰਚ, ਇੱਕ ਪਿਆਜ਼, ਇੱਕ ਪਿਆਜ਼ ਲਿਆ ਵਾ। ਪਨੀਰ ਆਪਣੇ ਹਿਸਾਬ ਨਾਲ ਗਾਇਸ ਤੁਸੀਂ ਲੈ ਸਕਦੇ ਵਾ, ਸ਼ਾਇਦ ਇੰਨਾ ਕੁ ਵੀ ਪੀਸ ਲੈ ਸਕਦੇ ਇੰਨਾ।
ਹੂੰ ਥੋੜਾ ਜਿਹਾ।
ਤੇ ਇੱਕ ਟਮਾਟਰ।
ਹੂੰ ਤਾਂ ਆਪਣੀ।
ਤੇ ਆਹ ਬਰਾਊਨ ਸੈਂਡਵਿਚ ਆ, ਇਹ ਬਣਾਉਣੇ ਆ। ਮਿਓਨੀਸ, ਟਮਾਟੋ ਕੈਚਅਪ, ਚੀਜ਼ ਤੇ ਤੰਦੂਰੀ ਮਿਓਨੀਸ। ਆ ਸਾਰਾ ਸਮਾਨ ਹੈ ਸਾਡਾ। ਚਲੋ ਕਰੋ ਮਿਕਸ ਮੰਮੀ ਹੁਣ। ਫਸਟ ਸਟੈਪ ਹੈਗਾ ਸਾਡਾ ਪਨੀਰ ਦਾ। ਇਹ ਕੀ?
ਟਮਾਟਰ, ਸ਼ਿਮਲਾ ਮਿਰਚ,
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ,
ਹਮੇਸ਼ਾ ਵੀਡੀਓ। ਸ਼ਿਮਲਾ ਮਿਰਚ।
ਹਾਂਜੀ, ਪਿਆਜ਼,
ਹੂੰ ਠੀਕ ਹੈ। ਫਸਟ ਸਟੈਪ ਕੀ ਲੱਗ ਪਾਉਣ?
ਨਮਕ
ਥੋੜਾ ਜਿਹਾ ਪਾਈ ਮੰਮੀ, ਅੱਜ ਨਹੀਂ ਜ਼ਿਆਦਾ ਭਰਨੀ, ਬਸ
ਅੱਧਾ ਚਮਚ,
ਅੱਧਾ ਚਮਚ। ਕੱਲ ਵੀ ਗਾਇਸ ਮਨਚੂਰੀਅਨ ਚ ਬਹੁਤ ਜ਼ਿਆਦਾ ਹੋ ਗਿਆ ਸੀ ਬਾਅਦ ਚ। ਚਿੱਲੀ ਫਲੇਕਸ ਆਪਾਂ ਲਾ- ਹਰੀ ਨਹੀਂ ਪਾਈ, ਆਪਾਂ ਚਿੱਲੀ ਫਲੇਕਸ ਪਾ ਸਕਦੇ ਕਿਉਂਕਿ ਬੈਸਟ ਹੁੰਦੀ।
ਬਹੁਤ ਹੀ।
What is this? ये गाइस मम्मी को नेम नहीं लेना आएगा, है ना मम्मी?
ਮੈਂ mayonnaise ਆ, Mayonnaise ਆ ਹੁੰਦਾ ਨਾਮ ਲੈਣਾ।
Mayonnaise guys, white sauce. हाँ लो ना फिर।
ਟਮਾਟਰ ਸੌਸ,
ਟਮਾਟੋ ਕੈਚਅਪ,
ਹਾਂਜੀ,
ਤੰਦੂਰੀ ਮਿਓਨੀਸ, ਇਹਦਾ ਨਾਮ ਹੈਗਾ ਤੰਦੂਰੀ ਮਿਓਨੀਸ ਗਾਇਸ। ਆਹ ਲਾ ਦੋ ਇੱਕ ਚਮਚਾ ਭਰ ਕੇ, ਬਸ।
ਇੱਕ ਚਮਚ ਪਾਤਾ ਗਾਇਸ।
ਹੁਣ ਚੀਜ਼, ਬਸ ਵਾਧੂ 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 ਚੀਜ਼ ਇਸ ਕਰਕੇ ਪਾਇਆ ਕਿ ਉਹ ਫੈਲ ਜੇ ਸਾਰਾ ਕੁਝ। ਤੇ ਗਾਇਸ ਹੁਣ ਆਪਾਂ ਮਿਕਸ ਕਰ ਦੇਣਾ ਵਾ। ਇਹੋ ਗਾਇਸ ਵੇਖਿਆ ਜਾਵੇ ਨਾ ਸਿੰਪਲ ਆ, ਇੰਨਾ ਔਖਾ ਨਹੀਂ ਵਾ।
ਕਰਨਾ ਮੰਮਾ?
ਬ੍ਰੈਡ ਲੱਗਿਆ ਵਾ।
ਬਰਾਊਨ ਬ੍ਰੈਡ ਗਾਇਸ ਸੈਂਡਵਿਚ ਲੈ ਲਿਆ ਆਪਾਂ। ਇੱਧਰ ਨੂੰ ਕਰੋ ਥੋੜਾ। ਤੇ ਫਸਟ ਸਟੈਪ ਆਪਾਂ ਬਟਰ ਲਾਉਣਾ।
ਹਾਂਜੀ, ਬਟਰ ਲਾਉਣਾ। ਬਟਰ ਲਾ ਕੇ ਥੋੜੇ ਵਧੀਆ ਬਣਨਗੇ, ਟੇਸਟ ਲੱਗਣਗੇ। ਹਾਂਜੀ, ਲੱਗ ਗਏ ਬਟਰ।
ਨੈਕਸਟ ਸਟੈਪ ਉਹਨੂੰ ਗਰਮ ਲਾ ਲਓ ਨਾ ਹੁਣ ਤੱਕ ਹੁਣ ਤੇ। ਗਾਇਸ, ਹੁਣ ਇੱਕ ਸਟੈਪ ਨਾ ਇੱਥੇ ਰੈਸਪੀ ਪਾਵਾਂਗੇ ਤੇ ਅੱਜ ਆਪਾਂ ਲੱਗੇ ਮੂਰਤ ਕਰਨ ਇਹਦਾ, ਇੱਥੇ ਲੱਗੇ ਬਣਾਉਣ ਆਪਾਂ। ਹੁਣ ਮੇਨ ਇਹ 'ਚ ਨਾ ਆਪਾਂ ਹੁਣ ਆਹੀ ਸਮਾਨ।
ਧਾਰ ਛੋਟੀ।
ਨਹੀਂ, ਮੈਂ ਕਰ ਮੰਮੀ ਕਰਨ ਦਾ ਪਈ ਗਾਇਸ ਹੁਣ। ਤੇ ਗਾਇਸ, ਮੰਮੀ ਹੁਣ ਕਰਨ ਦਾ ਪਈ ਅੱਜ, ਵੇਖ ਸਕਦੇ ਜੋ ਗਾਇਸ ਤੁਸੀਂ। ਆਪਾਂ ਗ੍ਰਿਲ ਬਣਾਉਣੇ ਵਾ। ਹੋ ਗਈ, ਸੋਚ ਨਹੀਂ ਲਾਇਆ ਵੇਖ ਗਾਇਸ। ਪਹਿਲਾਂ ਤਾਂ ਥੱਲੇ ਬਟਰ ਸਪਰੈਡ ਕਰ ਦੇਣਾ ਵਾ ਤੇ ਬਾਕੀ ਥੋੜਾ ਜਿਹਾ ਬਟਰ ਇੱਥੇ ਵੀ ਲਾ ਦੇਣਾ ਕਿਉਂਕਿ ਚਲ ਨਹੀਂ, ਇੱਕੋ ਬੰਨੇ।
ਦੋਨੋਂ ਬੰਨੇ ਲਾ ਦੇਣਾ।
ਮੇਨ ਗੱਲ ਇਹ ਆ ਵੀ ਇੱਥੇ ਮੈਂ ਤਾਂ ਲਾਉਂਦੀ ਵਾਂ। ਮੈਂ ਹੁਣ ਥੋੜੀ ਜਿਹੀ ਮੈਂ ਬਣਾਉਣ ਲੱਗੀ ਰੈਸਪੀ।
ਚਲੋ ਗਾਇਸ, ਦੋ ਮਿੰਟ ਵੇਟ ਕਰ ਲਓ, ਗਰਮ ਹੁੰਦਾ ਵਾ। ਰੱਖਤਾ ਤੇ ਇਹਨੂੰ ਹੁਣ ਆਪਾਂ ਪੰਜ ਮਿੰਟ ਲਈ ਬੰਦ ਕਰਤਾ, ਵੇਖੋ। ਤੇ ਆਪਾਂ ਨੈਕਸਟ ਕਰਦੇ ਦੂਜਾ ਬਣਾਉਂਦੇ। ਇਹਨਾਂ ਲੱਗਣਾ ਬਰਸ਼ ਨਾਲ ਅੱਗੇ ਅੱਗੇ। ਤੇ ਸੈਕਿੰਡ ਬ੍ਰੈਡ ਮਤਲਬ ਸਪਰੈਡ ਕਰਨ ਦਾ ਵੀ ਮੰਮੀ ਹੁਣ। ਠੀਕ ਹੈ ਗਾਇਸ, ਵੇਖ ਸਕਦੇ ਜੋ ਹੁਣ ਉਹ ਗਰਮ ਹੁੰਦਾ ਸਾਡਾ। ਜਦੋਂ ਗਰਮ ਹੋ ਜਾਊਗਾ,
ਇਹ ਚੀਜ਼ਾਂ ਪਾਵਾਂਗੇ।
ਗਾਇਸ ਓਪਨ ਕਰ ਲਿਆ ਗਿਆ ਵਾ। ਥੋੜਾ ਜਿਹਾ ਮੈਂ ਲਾਉਣੀ ਤਾਂ ਵੀ ਥੋੜਾ ਜਿਹਾ ਵਧੀਆ। ਵੈਸੇ ਤਾਂ ਆਲਮੋਸਟ ਹੋ ਹੀ ਗਿਆ ਸੀ।
ਥੋੜਾ ਕੱਚਾ ਸਾਈਡ ਕਰ ਲਾ।
ਨਹੀਂ, ਇਦਾਂ ਨਹੀਂ ਹੁੰਦੇ ਵਾ।
ਠੀਕ ਹੈ, ਹੋ ਗਏ, ਬਣ ਗਿਆ ਚਾਰ ਪੰਜ ਮਿੰਟ ਤੇ।
ਹੂੰ ਗਾਇਸ, ਹੁਣ ਫਿਰ ਮੈਂ ਚੀਜ਼ ਇਸ ਕਰਕੇ ਫੈਲਾਤਾ ਸੀ ਕਿ ਹੁਣ ਫਿਰ ਥੋੜਾ ਜਿਹਾ ਦੋ ਮਿੰਟ ਵੇਟ ਕਰ ਲਓ। ਗਾਇਸ, ਹਜੇ ਥੋੜਾ ਜਿਹਾ ਨਹੀਂ ਹੋਇਆ, ਇਹਨੂੰ ਹੋ ਲੈਂਦਾ। ਇਹ ਥੋੜਾ ਜਿਹਾ ਕੱਚਾ। ਇਹ ਤੇ ਚੀਜ਼ ਘੱਟ ਲਾਇਆ ਮੰਮੀ।
ਨਹੀਂ, ਸਾਰਾ ਲਾਇਆ।
ਇਹ ਥੋੜਾ ਹਾਰਡ ਰਹਿ ਗਿਆ।
ਕੋਈ।